ਜੀ ਸਰੋਤੇ, ਪ੍ਰੋਗਰਾਮ ਨੁਕਤਾ ਨਜ਼ਰ 'ਚ ਤੁਹਾਡਾ ਸਵਾਗਤ ਹੈ ਇੱਕ ਵਾਰੀ ਫਿਰ। ਦੌਰ ਮੈਂ harmail preet, ਮੇਰੇ ਨਾਲ surinder machaki ਬ੍ਰਾਂਚ ਸ਼ਾਮਲ ਨੇ ਜੀ। ਖਬਰਾਂ ਦੇ ਉੱਤੇ ਚਰਚਾ ਕਰਨ ਲਈ ਮਚਾਕੀ ਸਾਹਿਬ ਜੀ ਆਏ ਨੇ ਜੀ।
ਸਤਿ ਸ੍ਰੀ ਅਕਾਲ ਹਰਮੇਲ ਜੀ,
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਮਿਹਰਬਾਨੀ।
ਮਚਾਕੀ ਸਾਹਿਬ, ਸਿਟੀ ਸੈਂਟਰ ਘੁਟਾਲਾ captain amrinder singh ਨਾਲ ਜੁੜਿਆ ਹੋਇਆ ਹੈ। ਕਹਿੰਦੇ sumedh saini ਹੋਰਾਂ ਨੇ ਕੋਈ ਅਰਜ਼ੀ ਦਾਖਲ ਕੀਤੀ ਹੈ।
sumedh saini ਹੋਰਾਂ ਨੇ ਅਰਜ਼ੀ ਦਾਖਲ ਕੀਤੀ ਹੈ ਕਿ ਮੇਰੇ ਕੋਲੇ ਬਹੁਤ ਕੁਛ ਇਸ ਕੇਸ ਬਾਰੇ ਕਹਿਣਾ ਬਣਦਾ ਤੇ ਮੈਂ ਕਹਿਣ ਨੂੰ ਤਿਆਰ ਹਾਂ। ਮੈਂ ਅਦਾਲਤ 'ਚ ਬੰਦ ਲਿਫਾਫਾ ਦੇਵਾਂਗਾ, ਅਦਾਲਤ ਚਾਹੇ ਤਾਂ ਇਹਨੂੰ ਜਨਤਕ ਕਰ ਸਕਦੀ ਹੈ।
ਜੀ।
ਉਹ ਕੀ ਤੱਥ ਨੇ ਜਿਹੜੇ ਪੇਸ਼ ਕਰਨਾ ਚਾਹੁੰਦੇ ਨੇ, ਵੱਡਾ ਸਵਾਲ।
ਜੀ ਜੀ। ਹੂੰ
ਦੂਜਾ ਸਵਾਲ ਇਹ ਕਿ ਉਹਨਾਂ ਨੇ ਅਜੇ ਤੱਕ ਇਹ ਤੱਥ ਲੁਕੋ ਕੇ ਕਿਉਂ ਰੱਖੇ।
ਜੀ।
ਤੀਜਾ ਸਵਾਲ ਇਹਨਾਂ ਨਾਲ ਜੁੜਵਾਂ ਕਿ ਇੱਕ ਸਾਬਕ ਨੌਕਰਸ਼ਾਹ ਕੋਲੇ ਇਹ ਕਿਹੜਾ ਅਖਤਿਆਰ ਹੈ ਕਿ ਉਹ ਸਰਕਾਰੀ ਤੱਥ, ਸਰਕਾਰੀ ਰਿਕਾਰਡ ਆਪਣੇ ਕੋਲੇ ਰੱਖੇ।
ਹੂੰ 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 ਜੀ।
ਸਰਕਾਰੀ ਰਿਕਾਰਡ ਨੂੰ ਆਪਣੇ ਕੋਲੇ ਰੱਖਣਾ ਇੱਕ ਵੱਡਾ ਜੁਰਮ ਆ। ਔਰ ਸਰਕਾਰੀ
ਜਦੋਂ ਤੁਹਾਡੇ ਕੇਸ ਚੱਲ ਰਿਹਾ ਸੀ, ਉਹਨਾਂ ਨੂੰ ਉਸੇ ਵੇਲੇ ਕਿਉਂ ਫਾਈਲ ਨਹੀਂ ਕੀਤਾ ਗਿਆ?
ਤੇ ਹਾਂਜੀ ਬਿਲਕੁਲ, ਸਰਕਾਰੀ ਰਿਕਾਰਡ ਨੂੰ ਆਪਣੇ ਕੋਲੇ ਰੱਖਣਾ ਇੱਕ ਵੱਡਾ ਜੁਰਮ ਹੈ ਔਰ ਇਹ ਜੋ ਸੰਵਿਧਾਨਕ ਪੋਸਟ ਦੇ ਉੱਤੇ ਬੈਂਡਿੰਗ ਲਾਗੂ ਹੁੰਦੀਆਂ ਨੇ ਉਹਨਾਂ ਦੀ ਉਲੰਘਣਾ ਹੈ।
ਹੂੰ ਹੂੰ ਜੀ। ਜੀ।
ਅਗਲੀ ਗੱਲ ਇਹ ਕਿ ਕੀ ਕਿਤੇ ਇਹ ਤਾਂ ਨਹੀਂ ਕਿ sumedh saini ਇਹਨੂੰ ਆਪਣੇ ਵਾਸਤੇ ਸੁਰੱਖਿਆ ਛਤਰੀ ਦੇ ਰੂਪ 'ਚ ਵਰਤ ਰਹੇ ਹੋਣ, ਖਾਸ ਕਰਕੇ ਉਦੋਂ ਜਦੋਂ ਸਿੱਟ ਨੇ ਜਿਹੜਾ sumedh saini ਨੂੰ ਤਲਬ ਕੀਤਾ ਹੋਵੇ।
ਜੀ ਜੀ ਬਿਲਕੁਲ। ਹੂੰ ਹੂੰ
ਇਹ ਬਹੁਤ ਵੱਡੇ ਸਾਰੇ ਸਵਾਲ ਨੇ, ਬੜੀ ਵਿਸਥਾਰ ਜਿਹੜੇ ਤੇ ਟਿੱਪਣੀ ਮੰਗਦੇ ਸੀ ਕਿਉਂਕਿ ਸਮਾਂ ਘੱਟ ਹੈ, ਪਰ ਫਿਰ ਵੀ ਇਹ ਸਵਾਲ ਬੜੇ ਅਹਿਮ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚਰਚਾ ਬਣਨਗੇ। ਇਸ ਤੌਰ ਤੇ ਜਦੋਂ sumedh saini ਉਹਨਾਂ ਨੇ ਇਹ ਸਟੈਪ ਲਿਆ, ਉਹਨੇ ਆਪਣੇ ਜਿਹੜਾ ਕਹਿ ਲਓ ਵੀ captain amrinder singh ਜਾਂ ਹੋਰ ਜਿਹੜੇ ਇਸ ਕੇਸ ਦੇ ਵਿੱਚ ਮੁਲਜ਼ਮ ਬਣਾਏ ਗਏ ਨੇ ਉਹਨਾਂ ਵਾਸਤੇ ਘੱਟ ਮੁਸੀਬਤ ਖੜ੍ਹੀ ਕਰਨ ਦੀ ਕੀਤੀ ਹੈ, ਆਪਣੇ ਵਾਸਤੇ ਵੱਡੀਆਂ ਮੁਸੀਬਤਾਂ ਖੜ੍ਹੀਆਂ ਕਰ ਰਹੇ ਨੇ।
ਜੀ, ਆਪਣੇ ਲਈ ਜ਼ਿਆਦਾ।
ਤੇ ਇਹ ਮੁਸੀਬਤਾਂ ਦੇ ਵਿੱਚ ਹੁਣ ਆਉਣ ਵਾਲੇ ਸਮੇਂ 'ਚ ਕੀ ਰੁਖ ਲੈਣਾ ਆਪਾਂ ਦੇਖਾਂਗੇ ਤੇ ਸ਼ਾਇਦ ਆਪਾਂ ਨੂੰ ਇਸ ਮੁੱਦੇ ਦੇ ਉੱਤੇ ਕਿਤੇ ਹੋਰ ਵਿਸਤਾਰ ਨਾਲ ਟਿੱਪਣੀ ਵੀ ਕਰਨੀ ਪਵੇ।
ਬਿਲਕੁਲ ਜੀ, ਕਿਉਂਕਿ ਇਹ ਗੱਲ ਨਿਕਲ ਕੇ ਆਈ ਤੇ ਪ੍ਰਤੀਕਰਮ ਤੇ ਹੋਰ ਸਾਰੀਆਂ ਚੀਜ਼ਾਂ ਤਾਂ ਆਉਣ ਵਾਲੇ ਦਿਨਾਂ 'ਚ ਜ਼ਰੂਰ ਚਰਚਾ ਦੇ ਵਿੱਚ ਰਹਿਣਗੀਆਂ।